ਫਗਵਾੜਾ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਲਵਾਰਿਸ ਜਿਹੜੀ ਲਾਸ਼ ਪੁਲਿਸ ਨੂੰ ਰੇਲਵੇ ਟਰੈਕ ਤੋਂ ਬਰਾਮਦ ਹੁੰਦੀ ਹੈ, ਜਿਹਨੂੰ 72 ਘੰਟੇ ਦੇ ਸ਼ਨਾਖਤ ਲਈ ਸਿਵਲ ਹਸਪਤਾਲ ਫਗਵਾੜਾ ਦੇ ਵਿੱਚ ਰੱਖਿਆ ਜਾਂਦਾ ਹੈ। ਜਦੋਂ 72 ਘੰਟੇ ਤੱਕ ਕੋਈ ਸ਼ਨਾਖਤ ਨਹੀਂ ਹੁੰਦੀ ਵਿਅਕਤੀ ਦੀ, ਤੇ ਉਸ ਤੋਂ ਬਾਅਦ ਜਿਹੜਾ ਆ ਉਸ ਦਾ ਅੰਤਿਮ ਸੰਸਕਾਰ ਕਰਨ ਦੇ ਲਈ ਨਿਗਮ ਦੇ ਜਿਹੜੇ ਮੁਲਾਜ਼ਮ ਆ ਰਹੇ ਆ। ਪਰ ਇੱਥੇ ਹੈਰਾਨੀ ਦੀ ਗੱਲ ਤਾਂ ਉਦੋਂ ਸਾਹਮਣੇ ਆਈ ਹੈ ਜਦੋਂ ਉਸ ਮ੍ਰਿਤਕ ਲਵਾਰਸ ਵਿਅਕਤੀ ਦੀ ਲਾਸ਼ ਦਾ ਜਿਹੜਾ ਅੰਤਿਮ ਸੰਸਕਾਰ ਜਦੋਂ ਕਰਨ ਲਈ ਉਸ ਦੀ ਡੈੱਡ ਬੋਡੀ ਨੂੰ ਲਿਜਾਇਆ ਜਾਣਾ ਸੀਗਾ, ਤੇ ਉਹ ਕਿਸੇ ਸ਼ਵ ਵਾਹਨ ਦੇ ਵਿੱਚ ਜਾਂ ਕਿਸੇ ਹੋਰ ਗੱਡੀ ਦੇ ਵਿੱਚ ਨਹੀਂ, ਜਿਹੜਾ ਕੂੜਾ ਚੱਕਦੇ ਆ ਛੋਟਾ ਹਾਥੀ, ਉਸ ਗੱਡੀ ਦੇ ਵਿੱਚ ਉਸ ਵਿਅਕਤੀ ਦੀ ਲਾਸ਼ ਨੂੰ ਪਾ ਕੇ ਲਿਜਾਇਆ ਜਾ ਰਿਹਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਤੁਹਾਨੂੰ ਵੀ ਦਿਖਾਉਂਦੇ ਆ ਤੇ ਨਾਲ ਜਿਹੜੇ ਫਗਵਾੜਾ ਦੇ ਸਮਾਜ ਸੇਵੀ ਹੈ ਕੀ ਕੁਝ ਕਹਿ ਰਹੇ ਨੇ, ਕਿਉਂਕਿ ਇਹ ਇੱਕ ਇਨਸਾਨੀਅਤ ਨੂੰ ਜਿਹੜੀ ਬੜਾ ਸ਼ਰਮਸਾਰ ਕਰਨ ਵਾਲੀ ਤਸਵੀਰਾਂ ਹੈ, ਕਿਉਂਕਿ ਵਿਅਕਤੀ ਦੀ ਜਿਹੜੀ ਲਾਸ਼ ਨੂੰ ਕੂੜੇ ਦੀ ਜਿਹੜੀ ਗੱਡੀ ਦੇ ਵਿੱਚ ਲਿਜਾ ਕੇ ਸੰਸਕਾਰ ਕਰਨਾ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਹੈ ਪ੍ਰਸ਼ਾਸਨ ਤੇ ਤੇ ਇੱਥੇ ਦੇ ਜਿਹੜੇ ਨਿਗਮ ਦੇ ਅਧਿਕਾਰੀ ਹੈ ਉਹਨਾਂ ਦੇ ਸਵਾਲੀਆ ਨਿਸ਼ਾਨ ਖੜੇ ਕਰਦੇ ਆ। ਲਓ ਤੁਹਾਨੂੰ ਦਿਖਾਉਂਦੇ ਤਸਵੀਰਾਂ ਤੇ ਉਸ ਦੀ ਵੀਡੀਓ, ਤੇ ਤੁਹਾਡਾ ਕੀ ਕਹਿਣਾ ਹੈ ਇਸ ਦੇ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਇਹ ਜਿਹੜੀ ਇਨਸਾਨੀਅਤ ਦੀ ਇੱਕ ਸ਼ਰਮਸਾਰ ਕਰਨ ਵਾਲੀ ਤਸਵੀਰ ਅਸੀਂ ਤਾਂ ਕਹੂੰਗੇ ਜ਼ਰੂਰ ਹੈ, ਕਿਉਂਕਿ ਸ਼ਵ ਵਾਹਨ ਖੜੇ ਆ ਇੱਥੇ, ਹੋਰ ਛੋਟਾ ਹਾਥੀ ਹੈ ਜਿਹਦੇ ਵਿੱਚ ਅਸੀਂ ਡੈੱਡ ਬੋਡੀਆਂ ਜੇ ਕਿਸੇ ਲਵਾਰਸ ਦੀ ਵੀ ਮਿਲਦੀ ਹੈ, ਅਸੀਂ ਉਹਦੇ ਵਿੱਚ ਲਿਜਾਂਦੇ ਆ। ਸ਼ਵ ਵਾਹਨ ਆਲਰੇਡੀ ਇੱਥੇ ਫਗਵਾੜਾ ਦੇ ਵਿੱਚ ਅਵੇਲੇਬਲ ਹੈਗੇ ਆ, ਐਂਬੂਲੈਂਸਾਂ ਸਿਵਲ ਹਸਪਤਾਲ ਦੇ ਵਿੱਚ ਖੜੀਆਂ, ਪਰ ਫਿਰ ਵੀ ਨਿਗਮ ਦੇ ਕੂੜਾ ਚੱਕਣ ਵਾਲੇ ਜਿਹੜੇ ਇੱਕ ਗੱਡੀ ਦੇ ਵਿੱਚ ਉਸ ਨੂੰ ਲਿਜਾਣਾ ਕਿਤੇ ਨਾ ਕਿਤੇ ਇਨਸਾਨਾਂ ਨੂੰ ਜ਼ਰੂਰ ਸ਼ਰਮਸਾਰ ਕਰ ਰਹੀ ਹੈ।
ਮੇਰਾ ਨਾਮ ਪ੍ਰਿੰਸ ਹੈ ਜੀ।
ਗੱਡੀ ਤੁਸੀਂ ਲੈ ਕੇ ਆਏ ਭਾਜੀ ਇਹ?
ਹਾਂਜੀ ਭਾਜੀ।
ਭਾਜੀ, ਇਹ ਤੁਹਾਨੂੰ ਗੱਡੀ ਕੋਈ ਦੂਜੀ ਐਂਬੂਲੈਂਸ ਵਗੈਰਾ ਨਹੀਂ ਦਿੰਦੇ ਤੁਹਾਨੂੰ ਨਗਰ ਨਿਗਮ ਵਾਲੇ?
ਨਹੀਂ, ਸਾਨੂੰ ਨਹੀਂ ਦਿੰਦੇ, ਸਾਡੇ ਕੋਲ ਇਹੀ ਆ ਜੀ, ਇਹ 'ਚ ਹੀ।
ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋਡੀਆਂ?
ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਇਹ?
ਇਹ ਜੀ ਕਾਫੀ ਟਾਈਮ ਤੋਂ ਇਦਾਂ ਹੀ ਆ ਜੀ।
ਤੇ ਤੁਹਾਡੀ ਕੋਈ ਏਡੀਸੀ ਨਾਲ ਜਾਂ ਕੋਈ ਮੇਅਰ ਸਾਹਿਬ ਨਾਲ ਗੱਲ ਨਹੀਂ ਹੁੰਦੀ ਤੁਹਾਡੀ ਕੋਈ?
ਅਸੀਂ ਕਿਹਾ ਸੀਗਾ ਜੀ ਕਈ ਵਾਰੀ, ਬਾਕੀ ਹੁਣ ਉਹਨਾਂ ਦੇ ਆ ਜੀ।
ਨਹੀਂ, ਇਹ ਦੇਖ ਲਓ, ਇੱਕ ਡੈੱਡ ਬੋਡੀ ਤੁਹਾਨੂੰ ਉਹਨਾਂ ਨੂੰ ਮਿਲੀ ਆ। ਇੰਨੀ ਬੇਕਦਰੀ, ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ, ਕਈ ਕੁਛ ਕਰਕੇ ਜਾਂਦੇ, ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਬੋਡੀ।
ਭਾਈ ਯਾਰ, ਸਾਨੂੰ ਹੁਣ ਜਿੱਦਾਂ ਭੇਜਦੇ ਅਸੀਂ ਤਾਂ ਉਦਾਂ ਹੀ ਆਣਾ ਜੀ।
ਬੋਡੀ ਕਿਹਦੀ ਹੈ ਇਹ?
ਇਹ ਲਵਾਰਸ ਹੈ ਜੀ, ਲਾਸ਼ ਸਟੇਸ਼ਨ ਤੋਂ ਆਈ ਆ ਜੀ।
ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ?
ਇਹ ਸਾਨੂੰ ਨਹੀਂ ਜੀ, ਇਹ ਸਿਵਲ ਹਸਪਤਾਲ ਨੇ ਸਾਨੂੰ ਹੈਂਡ ਓਵਰ ਕੀਤੀ ਹੈ ਜੀ।
ਹਰੇਕ ਲਵਾਰਸ ਲਾਸ਼ ਨੂੰ ਕਚਰੇ ਗੱਡੀ 'ਚ ਲਿਜਾਇਆ ਜਾਂਦਾ?
ਹਾਂਜੀ, ਇੱਦਾਂ ਹੀ ਲੈ ਕੇ ਜਾਂਦੇ ਜੀ ਇਹਦੇ 'ਚ।
ਕੋਈ ਬੈਨ ਨਹੀਂ?
ਹਾਂਜੀ, ਨਹੀਂ ਕੋਈ ਨਹੀਂ।
ਤੇ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਛ ਕਹਿੰਦੇ ਵੀ ਗੱਡੀ ਕੋਈ ਹੋਰ ਲੈ ਜਾਓ ਜਾਂ ਕੁਛ ਆ?
ਨਹੀਂ ਸਰ, ਸਾਨੂੰ ਆਹੀ ਦਿੱਤੀ ਪਈ ਆ ਜੀ ਉਹਨਾਂ ਨੇ, ਬਸ ਇੱਥੇ ਹੀ ਲਈ।
ਯਾਨੀ ਕਿ ਬੰਦਾ ਖਤਮ ਹੋ ਗਿਆ ਤੇ ਕੂੜਾ ਮਤਲਬ ਬੰਦਾ।
ਹਾਂਜੀ, ਇਹਦਾ ਜੀ ਹੁਣ ਬਾਕੀ ਤੁਹਾਨੂੰ ਪਤਾ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ ਭਾਜੀ।
ਬਿਲਕੁਲ ਜੀ, ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਦਾ ਬੜਾ ਧੰਨਵਾਦ ਔਰ ਖਾਸ ਕਰ ਸਾਰੇ ਹੀ ਸਾਥੀਆਂ ਨੇ ਜਿਹੜਾ ਅੱਜ ਵੀਡੀਓ ਇੱਕ ਦੇਖੀ ਅਸੀਂ ਕਿ ਜਿਸ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਜਿਹੜਾ ਰੋਜ਼ ਡੀਂਗਾਂ ਆਪਣੀਆਂ ਡਾਕਦਾ ਕਿ ਫਗਵਾੜੇ ਦੇ ਵਿੱਚ ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਫੰਡਾਂ ਨਾਲ ਫੰਡ ਜਿਹੜੇ ਫਗਵਾੜੇ ਨੂੰ ਭੇਜ ਰਹੀ ਆ। ਔਰ ਬੜੀ ਸ਼ਰਮ ਦੀ ਗੱਲ ਆ, ਮਾਨਯੋਗ ਜਿਹੜੇ ਏਡੀਸੀ ਸਾਹਿਬ ਆ ਔਰ ਖਾਸ ਕਰ ਜਿਹੜੇ ਮੇਅਰ ਸਾਹਿਬ ਆ, ਔਰ ਬੜੇ ਸ਼ਰਮ ਦੀ ਗੱਲ ਆ ਕਿ ਜਿਹੜੀ ਲਵਾਰਿਸ ਲਾਸ਼ ਜਿਹੜੀ ਆ, ਉਹ ਕੂੜੇ ਕਰਕਟ ਦੀ ਗੱਡੀ ਦੇ ਵਿੱਚ ਭੇਜੀ ਗਈ ਆ। ਔਰ ਮੈਂ ਕਹਿੰਦਾ ਕਿ ਜਿਹੜੀਆਂ ਇਹ ਲੋਕ, ਜਿਹੜੇ ਲੋਕਾਂ ਨੂੰ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਫਗਵਾੜੇ ਦੇ ਵਿੱਚ ਬੜਾ ਫੰਡ ਆ ਰਿਹਾ, ਬੜਾ ਕਰ ਰਿਹਾ, ਕਿ ਮੈਨੂੰ ਲੱਗਦਾ ਕਿ ਇਹ ਬਿਲਕੁਲ ਪੋਲ ਖੋਲੀ ਜਾ ਰਹੀ ਆ। ਔਰ ਮੈਂ ਇਸ ਗੱਲ ਨੂੰ ਬੜਾ ਮਾੜੀ ਨਜ਼ਰ ਨਾਲ ਦੇਖਦਾ ਕਿ ਜੇ ਲਾਸ਼ ਲਈ ਇਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ ਜਾਂ ਵਾਹਨ ਨਹੀਂ ਹੈਗੇ ਜਿਹੜੇ ਵੀ ਮਤਲਬ ਡੈੱਡ ਬੋਡੀ ਜਿਹੜੀ ਹਸਪੀਟਲ ਤੱਕ ਪਹੁੰਚਾਈ ਜਾ ਸਕੇ, ਤਾਂ ਮੈਨੂੰ ਲੱਗਦਾ ਕਿ ਫਗਵਾੜੇ ਦੇ ਵਿੱਚ ਇਹਨਾਂ ਦੀ ਬਿਲਕੁਲ ਇਹ ਜ਼ੀਰੋ ਪੁਆਇੰਟ ਤੇ ਬੈਠੇ ਆ ਆਮ ਆਦਮੀ ਪਾਰਟੀ ਔਰ ਖਾਸ ਕਰ ਕਾਰਪੋਰੇਸ਼ਨ ਜਿਹੜਾ ਏਡੀਸੀ ਆ। ਕੋਈ ਟਾਈਮ ਟਾਈਮ ਤੇ ਆਪਾਂ ਦੇਖਦੇ ਆ, ਬਾਹਰ ਵੀ ਹੁਣ ਦੇਖ ਰਹੇ ਆ ਕਿ ਕਾਰਪੋਰੇਸ਼ਨ ਨੇ ਗਰੀਬਾਂ ਦੀਆਂ ਰੇਹੜੀਆਂ ਚੁਕਾਉਣ ਦੇ ਲਈ ਤਾਂ ਰੇਹੜੀਆਂ ਭੇਜ ਦਿੱਤੀਆਂ, ਮੁਲਾਜ਼ਮ ਆਪਣੇ ਭੇਜ ਦਿੱਤੇ, ਤੇ ਬੜੀ ਸ਼ਰਮ ਦੀ ਗੱਲ ਆ ਕਿ ਇੱਕ ਡੈੱਡ ਬੋਡੀ ਨੂੰ ਹਸਪੀਟਲ ਤੱਕ ਪਹੁੰਚਾਉਣ ਦੇ ਲਈ ਔਰ ਇੱਥੋਂ ਲਿਜਾਣ ਦੇ ਲਈ ਜਿਹੜੀ ਕੂੜੇ ਕਰਕਟ ਦੀ ਗੱਡੀ ਭੇਜੀ ਆ। ਇਸ ਲਈ ਮੈਂ ਖਾਮਿਆਨਾ ਜਿਹੜਾ ਲੋਕਲ ਜਿਹੜਾ ਇੱਥੇ ਦੇ ਹਲਕਾ ਵਿਧਾਇਕ ਆ, ਹਲਕਾ ਜਿਹੜੇ ਇੰਚਾਰਜ ਆ ਔਰ ਖਾਸ ਕਰ ਜਿਹੜਾ ਮੌਜੂਦਾ ਮੇਅਰ ਆ ਔਰ ਏਡੀਸੀ ਇਸ ਦੇ ਪੂਰੇ ਜ਼ਿੰਮੇਵਾਰ ਆ।
ਤੇ ਜਿਹੜੇ ਭਾਜੀ ਜਿਹੜੇ ਲੈ ਕੇ ਆਏ ਸੀ ਗੱਡੀ, ਉਹਨਾਂ ਨੂੰ ਪੁੱਛਿਆ ਸੀਗਾ ਅਸੀਂ, ਕਹਿੰਦੇ ਇਹ ਤਾਂ ਸ਼ੁਕਰ ਕਰੋ ਹੁਣ ਤਾਂ ਕੂੜੇ ਵਾਲੀ ਗੱਡੀ ਆਈ ਹੈ, ਪਹਿਲਾਂ ਰਿਕਸ਼ੇ ਵਿੱਚ ਲੈ ਕੇ ਜਾਂਦੇ ਹੁੰਦੇ ਸੀ ਅਸੀਂ।
ਦੇਖੋ, ਬੜੀ ਸ਼ਰਮ ਦੀ ਗੱਲ ਆ ਸੋਚ, ਮੈਂ ਉਸ ਬੰਦੇ ਦੀ, ਡਰਾਈਵਰ ਦੀ ਨਹੀਂ ਸੋਚ ਮਾੜੀ ਕਹਿ ਰਿਹਾ, ਜਿਹੜੇ ਇਸ ਟਾਈਮ ਬੈਠੇ ਆ, ਪਾਵਰ ਦੇ ਵਿੱਚ ਬੈਠੇ ਆ, ਮੇਅਰ ਹੋ ਗਿਆ ਜਾਂ ਏਡੀਸੀ ਹੋ ਗਿਆ, ਜਿਹੜਾ ਪੂਰੇ ਇਸ ਮਾਮਲੇ ਨੂੰ ਲੁੱਕ ਆਊਟ ਕਰਦੇ ਆ, ਦੇਖ ਰਹੇ ਆ, ਇਹ ਉਹਨਾਂ ਦੀ ਗਲਤੀ ਆ, ਕਿਉਂਕਿ ਉਹ ਤਾਂ ਮੁਲਾਜ਼ਮ ਆ ਵਿਚਾਰਾ, ਉਹਨੂੰ ਇਸ ਗੱਲ ਦਾ ਨਹੀਂ ਪਤਾ।
ਠੀਕ।